ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ। ਹਰ ਸਾਲ ਦੀ ਤਰ੍ਹਾਂ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਤੀਸਰਾ ਵਿਸ਼ਾਲ ਗਿਆਨ ਚੇਤਨਾ ਸਤਸੰਗ ਸਮਾਗਮ ਜੋ ਪਿੰਡ ਕਾਨਵਾ, ਡਿਸਟ੍ਰਿਕਟ ਪਠਾਨਕੋਟ 'ਚ ਕਰਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤਾਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਅੱਜ ਪਠਾਨਕੋਟ ਤੋਂ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ, ਸਰਪੰਚ ਮਦਨ ਲਾਲ ਜੀ, ਉਹਦੇ ਨਾਲ ਅਸ਼ੋਕ ਭਗਤ ਜੀ ਬਟਾਲੇ ਤੋਂ, ਔਰ ਨਾਲ ਸਾਰੀ ਟੀਮ, ਔਰ ਸਾਡੇ ਪਾਠੀ ਜੀ ਰਾਮ ਲਾਲ ਜੀ, ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਮੈਂ ਸਭ ਨੂੰ ਮੁਬਾਰਕਬਾਦ ਦਿੰਦਾ। ਔਰ ਨਾਲ ਹੀ ਮੈਂ ਸਾਰੇ ਪੰਜਾਬ ਦੀ ਕਬੀਰ ਪੰਥ ਦੀਆਂ ਸੰਗਤਾਂ ਨੂੰ, ਸਤਿਗੁਰੂ ਕਬੀਰ ਮਹਾਰਾਜ ਦੇ ਪੈਰੋਕਾਰਾਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਉਸ ਦਿਨ ਇੱਕੀ ਦਸੰਬਰ ਨੂੰ ਉੱਥੇ ਹੁੰਮ ਹੁਮਾ ਕੇ ਪਹੁੰਚੀਏ ਔਰ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਪ੍ਰਵਚਨ ਵੀ ਕਰੀਏ, ਗ੍ਰਹਿਣ ਵੀ ਕਰੀਏ ਔਰ ਉਹਨਾਂ ਦੇ ਦੱਸੇ ਰਸਤੇ ਉੱਪਰ ਚੱਲਦੇ ਹੋਏ ਆਪਣੇ ਜੀਵਨ ਨੂੰ ਕਾਮਯਾਬ ਕਰੀਏ। ਸੋ ਸਭ ਨੂੰ ਬੇਨਤੀ ਹੈ ਕਿ ਇੱਕੀ ਦਸੰਬਰ ਨੂੰ ਤੁਸੀਂ ਉਸ ਦਿਨ ਚੇਤਨਾ ਸਮਾਗਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਹੈ, ਪਿੰਡ ਕਾਨਵਾ ਤੇ ਡਿਸਟ੍ਰਿਕਟ ਪਠਾਨਕੋਟ। ਬਹੁਤ ਬਹੁਤ ਧੰਨਵਾਦ।